ਭਵਾਨੀਗੜ੍ਹ ਰਹਿਬਰ ਇੰਸਟੀਚਿਊਟ ਕਾਲਜ ਮੈਡੀਕਲ ਦੇ ਵਿੱਚ ਮੀਟਿੰਗ ਕੀਤੀ ਗਈ। ਇਹ ਮੀਟਿੰਗ ਪੰਜਾਬ ਪੱਧਰ ਦੇ ਸਟੇਟ ਲੈਵਲ ਤੇ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਥਾਵਾਂ ਤੋਂ ਪਹੁੰਚੇ ਡਾਕਟਰ ਸਾਹਿਬਾਨਾਂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਲੈ ਗਿਆ, ਇੰਨੇ ਲੈ ਜਾਂਦੇ।
ये national integrated medical association state Punjab की मीटिंग यहाँ पे एग्जीक्यूटिव मीटिंग हो रही है और पूरे पंजाब के जो आयुष डॉक्टर्स हैं, उनकी एक एसोसिएशन है नीमा, उसके डेजिग्नेटरीज यहाँ पे आए हुए हैं आज। उसके साथ साथ हमारे National Council of Indian Medicine, उसके प्रेसिडेंट हैं रजिस्ट्रार साहब, गुरु रविदास आयुर्वेद यूनिवर्सिटी के होशियारपुर से वो रजिस्ट्रार साहब हैं और सभी लोग आए हैं यहाँ पे।
ਇਹ ਮੀਟਿੰਗ
मीटिंग का मेन मुद्दा तो यही है कि भाई हम अपने प्रदेश को ये है किस तरह से अच्छी सेवा दे सकें, जो गरीब लोग हैं उनकी अच्छी कम कीमत पे अच्छी उनको ये ट्रीटमेंट प्रोवाइड करा सकें और जो अपना ये आयुर्वेदिक सिस्टम है इसको डेवलप करें।
ਗੱਲ
उपराला हो रहा है, गवर्नमेंट की तरफ से भी हो रहा है, हमारी जो एसोसिएशन है नीमा, इसकी तरफ से भी हो रहा है और भूलते नहीं जा रहे, लोग अपनाते जा रहे हैं इसको। ये बढ़ता जा रहा है दिन पर दिन आयुर्वेद का जो प्रोजेक्ट है, क्योंकि ये इसकी जो दवाइयाँ हैं बहुत इफ़ेक्टिव हैं, साइड इफ़ेक्ट लेस हैं और बहुत सस्ती हैं।
ਸੁਨੇਹਾ ਕੀ ਦੇਵੋਗੇ ਲੋਕਾਂ ਨੂੰ? ਸੁਨੇਹਾ ਕੀ ਦੇਣਾ ਚਾਹੁੰਦੇ ਜੀ ਲੋਕਾਂ ਨੂੰ?
ਸੁਨੇਹਾ ये है कि अपनी जो ट्रेडिशनल दवाइयाँ हैं, हिंदुस्तान की दवाइयाँ हैं, अपने इलाके की दवाइयाँ हैं, अपने इलाके में पैदा होती हैं, उनको अपनाएं और स्वस्थ रहें, देसी दवाइयाँ अपनाएं और स्वस्थ रहें।
ਮੇਰਾ ਨਾਮ ਡਾਕਟਰ ਪ੍ਰਵਿੰਦਰ ਬਜਾਜ ਔਰ ਮੈਂ ਨੈਸ਼ਨਲ ਇੰਟੈਗ੍ਰੇਟਿਡ ਮੈਡੀਕਲ ਐਸੋਸੀਏਸ਼ਨ ਪੰਜਾਬ ਦਾ ਪ੍ਰੈਜ਼ੀਡੈਂਟ।
ਸਰ, ਅੱਜ ਪੰਜਾਬ ਸਟੇਟ ਦੀ ਮੀਟਿੰਗ ਹੋ ਰਹੀ ਹੈ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਲੈ ਕੇ ਮੀਟਿੰਗ ਨੂੰ?
ਅੱਜ ਇਹ ਰਹਿਬਰ Institute of Ayurvedic and Unani ਦੇ ਵਿੱਚ ਜਿਹੜੀ ਸਾਡੀ ਮੀਟਿੰਗ ਹੋ ਰਹੀ ਹੈ, ਇਹ ਪੰਜਾਬ ਦੀ ਐਗਜ਼ੀਕਿਊਟਿਵ ਮੀਟਿੰਗ ਹੈ। ਨੈਸ਼ਨਲ ਇੰਟੈਗ੍ਰੇਟਿਡ ਮੈਡੀਕਲ ਐਸੋਸੀਏਸ਼ਨ ਦੀ ਐਗਜ਼ੀਕਿਊਟਿਵ ਮੀਟਿੰਗ ਹੈ। ਹਰ 3 ਮਹੀਨੇ ਬਾਅਦ ਇਹ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਮੀਟਿੰਗ ਹੁੰਦੀ ਹੈ। ਇੱਕ ਸ਼ਹਿਰ 'ਚ ਨਹੀਂ ਅਸੀਂ ਕਰਦੇ, ਕਿਉਂਕਿ ਸਾਡੀਆਂ 42 ਬ੍ਰਾਂਚੇਸ ਹੈ ਪੂਰੇ ਪੰਜਾਬ 'ਚ। ਔਰ ਜਿਸ ਤਰ੍ਹਾਂ ਪਿਛਲੀ ਵਾਰੀ ਅਸੀਂ ਮਲੇਰਕੋਟਲੇ ਸੀ, ਉਸ ਤੋਂ ਪਿਛਲੀ ਵਾਰੀ ਮਾਨਸੇ ਸੀ, ਇਸ ਵਾਰੀ ਅਸੀਂ ਇੱਥੇ ਹਾਂ। ਅਗਲੇ 8 ਦਸੰਬਰ ਦੀ ਵੀ ਫਾਈਨਲ ਹੈ, ਉਹ ਅਸੀਂ ਫਾਜ਼ਿਲਕਾ 'ਚ ਹੋਵਾਂਗੇ। ਨੈਸ਼ਨਲ ਇੰਟੈਗ੍ਰੇਟਿਡ ਮੈਡੀਕਲ ਐਸੋਸੀਏਸ਼ਨ ਜਿਹੜੀ ਹੈ, ਇਹ BMS GMS Indian System of Medicines ਦੇ ਡਾਕਟਰਸ ਦੀ ਇੱਕ ਸੰਸਥਾ ਹੈ ਔਰ ਇਹ NIMA, National Integrated Medical Association, Bharat ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਹੈ, ਜਿਹਦੇ ਨਾਲ ਕਿ ਸਭ ਤੋਂ ਜ਼ਿਆਦਾ ਇੰਡੀਅਨ ਸਿਸਟਮ ਆਫ ਮੈਡੀਸਿਨਸ ਦੇ ਡਾਕਟਰਸ ਜੁੜੇ ਹੋਏ ਹੈ। ਤੁਸੀਂ ਇੱਕ ਸਵਾਲ ਕਰ ਰਹੇ ਸੀਗੇ ਕਿ ਕਿਆ ਸਾਡੇ ਡਾਕਟਰਸ ਨੂੰ ਐਲੋਪੈਥਿਕ ਮੈਡੀਸਿਨ ਯੂਜ਼ ਕਰਨ ਦਾ ਅਧਿਕਾਰ ਹੈ? ਹਾਂ, ਮੈਂ ਬੜੇ ਸਪਸ਼ਟ ਤੌਰ ਦੇ ਉੱਤੇ ਕਹਿਣਾ ਚਾਹੂੰਗਾ, ਡਾਕਟਰ ਰਕੇਸ਼ ਸ਼ਰਮਾ ਜੀ ਨੇ ਵੀ ਤੁਹਾਨੂੰ ਦੱਸਿਆ, 1963 Act, Punjab Ayurvedic and Unani Act 1963, Sarla Grewal ਦੇ ਟਾਈਮ ਦਾ ਇਹ ਐਕਟ ਬਣਿਆ ਆ ਔਰ 96 ਦੇ ਵਿੱਚ 1966 ਜਾ ਕੇ ਇਹ ਅਮੈਂਡ ਹੋਇਆ ਔਰ ਰਾਸ਼ਟਰਪਤੀ ਵੱਲੋਂ ਇਹ ਜਿਹੜਾ ਗਜ਼ਟ ਨੋਟੀਫਾਈ ਹੋਇਆ। ਇਹ ਸਾਨੂੰ ਇਹਦੀ 19D clause ਸਾਨੂੰ ਇਹ ਅਧਿਕਾਰ ਦਿੰਦੀ ਹੈ ਕਿ ਜੋ ਪੜ੍ਹਾਈ ਅਸੀਂ ਪੜ੍ਹੀ ਹੈ, ਉਸ ਪੜ੍ਹਾਈ ਨੂੰ ਡਾਕਟਰ ਸਾਹਿਬ ਨੇ ਵੀ ਜਿਸ ਤਰ੍ਹਾਂ ਦੱਸਿਆ, ਅਸੀਂ ਆਪਣੀ ਪ੍ਰੈਕਟਿਸ ਦੇ ਵਿੱਚ ਉਹਦਾ ਪ੍ਰਯੋਗ ਕਰ ਸਕਦੇ ਹਾਂ ਔਰ ਉਹਦੇ ਮੁਤਾਬਕ ਅਸੀਂ ਆਪਣੇ ਸਿਲੇਬਸ ਦੇ ਵਿੱਚ, ਆਪਣੇ ਕਿਊਰੀਕੂਲਮ ਦੇ ਵਿੱਚ ਐਲੋਪੈਥੀ ਦੀ ਪੜ੍ਹਾਈ ਕੀਤੀ ਹੈ ਔਰ ਇਸ ਕਰਕੇ ਸਾਨੂੰ ਪੂਰਨ ਅਧਿਕਾਰ ਹੈ ਪੰਜਾਬ ਦੇ ਡਾਕਟਰਸ ਨੂੰ, BMS doctors ਨੂੰ, ਕਿ ਉਹ ਐਲੋਪੈਥਿਕ ਮੈਡੀਸਿਨਸ ਯੂਜ਼ ਕਰ ਸਕਦੇ ਆ। ਔਰ ਹੁਣ ਜਿਵੇਂ ਦੱਸਿਆ, ਸਾਡੇ ਜਿਹੜੇ ਪੋਸਟ ਗ੍ਰੈਜੂਏਟ ਡਾਕਟਰਸ ਨੇ, ਜਿਨ੍ਹਾਂ ਨੇ BMS ਤੋਂ ਬਾਅਦ MS ਕੀਤੀ ਹੈ ਸ਼ੱਲੇ 'ਚ ਜਾਂ ਸ਼ਲਾਕਿਆ ਦੇ ਵਿੱਚ, ਉਹ 58 ਸਰਜਰੀਜ਼ ਵੀ ਕਰ ਸਕਦੇ ਆ। ਔਰ ਅਸੀਂ ਅੱਜ ਇਸ ਮੀਟਿੰਗ ਦੇ ਵਿੱਚ ਡਾਕਟਰ ਰਕੇਸ਼ ਸ਼ਰਮਾ ਜੀ ਨੂੰ ਬੁਲਾਇਆ ਹੈ National Commission of Indian System Medicine ਤੋਂ, ਕਿ ਸਾਨੂੰ ਜਿਹੜੇ ਕ੍ਰੈਡਿਟ ਆਵਰਸ ਆ, ਕਿ ਸਾਡੀ ਰੀਨਿਊਅਲ ਦੁਬਾਰਾ ਤਾਂ ਹੀ ਹੋਣੀ ਹੈ ਜੇ ਸਾਲ 'ਚ 10 ਘੰਟੇ ਦੇ ਸਾਡੇ ਕੋਲ ਕ੍ਰੈਡਿਟ ਆਵਰਸ, ਉਹਦੇ ਬਾਰੇ ਸਾਡੇ ਡਾਕਟਰਸ ਨੂੰ ਜਾਣਕਾਰੀ ਦੇਣ। ਡਾਕਟਰ ਸੰਜੀਵ ਗੋਇਲ ਜੀ ਸਾਡੇ ਆਯੁਰਵੈਦਿਕ ਕੌਂਸਲ ਦੇ ਰਜਿਸਟਰਾਰ ਬਹੁਤ ਦੇਰ ਤੋਂ ਚੱਲ ਰਹੇ ਨੇ ਔਰ ਬੜੇ ਐਕਸਪੀਰੀਅੰਸ ਨੇ ਔਰ ਇਹਨਾਂ ਦਾ ਪੰਜਾਬ ਦੇ ਆਯੁਰਵੈਦਿਕ ਡਿਪਾਰਟਮੈਂਟ ਨੂੰ ਔਰ ਆਯੁਸ਼ ਡਿਪਾਰਟਮੈਂਟ ਨੂੰ ਬਹੁਤ ਦੇਣ ਹੈ ਇਹਨਾਂ ਦੀ। ਇਹ ਆਏ ਨੇ, ਇਹ ਵੀ ਸਾਡੇ ਗ੍ਰੈਜੂਏਟਸ ਨੂੰ ਐਜੂਕੇਟ ਕਰਨਗੇ ਕਿ ਰੀਨਿਊਅਲ ਦੇ ਵਿੱਚ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਆਮ ਤੌਰ ਦੇ ਉੱਤੇ ਅਸੀਂ ਡਿਪਾਰਟਮੈਂਟਸ ਜਾਂਦੇ ਹਾਂ, ਬਹੁਤ ਸਾਰੀ ਦਿੱਕਤ ਆਉਂਦੀ ਹੈ, ਲੇਕਿਨ ਡਾਕਟਰ ਸੰਜੀਵ ਗੋਇਲ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਦੇ ਉੱਥੇ ਹੁੰਦਿਆਂ ਡਿਪਾਰਟਮੈਂਟ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਡਾਕਟਰ ਰਵੀ ਡੂਮਰਾ ਜੀ ਆਯੁਸ਼ ਦੇ ਡਾਇਰੈਕਟਰ ਸਾਡੇ ਕੋਲ ਆਏ ਨੇ।
ਇਹ ਡਿਸਪੈਂਸਰੀਜ਼ ਦੇ ਵਿੱਚ ਜਿਤਨੇ ਡਾਕਟਰ ਲੱਗੇ, ਸਾਡੇ ਡਿਸਟ੍ਰਿਕਟ ਆਯੁਰਵੈਦਿਕ ਆਫੀਸਰ ਵੀ ਬੈਠੇ ਨੇ ਇੱਥੇ, ਉਹਨਾਂ ਨੂੰ ਕੰਟਰੋਲ ਇਹ ਕਰਦੇ ਨੇ। ਔਰ ਇਹ ਜਿਹੜੀ ਤੁਸੀਂ ਗੱਲ ਪੁੱਛੀ ਸੀ ਵੀ ਹਸਪੀਟਲਸ ਨੂੰ ਅਪਗ੍ਰੇਡ ਕੀਤਾ ਜਾਵੇ, ਉਹਦੇ ਵਾਸਤੇ ਇਹਨਾਂ ਦਾ ਡਿਪਾਰਟਮੈਂਟ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਔਰ ਸਾਡੀ ਆਰਗੇਨਾਈਜੇਸ਼ਨ ਵੀ ਸਮੇਂ ਸਮੇਂ ਇਹਨਾਂ ਨੂੰ ਜਾਣੂ ਕਰਾਉਂਦੀ ਰਹਿੰਦੀ ਹੈ ਜਾਂ ਇਹਨਾਂ ਨੂੰ ਜਾਗਰੂਕ ਕਰਾਉਂਦੀ ਰਹਿੰਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਨਾ ਡਿਸਪੈਂਸਰੀਜ਼ ਦੀ ਹੋਰ ਲੋੜ ਹੈ ਜਾਂ ਸਾਡੇ ਡਾਕਟਰਸ ਵਾਸਤੇ ਹੋਰ ਵੈਕੈਂਸੀਆਂ ਕੱਢੀਆਂ ਜਾਣ।
ਅਗਰ ਗੱਲ ਕਰੀਏ ਸਰ।
ਦੇਖੋ, ਇਹ ਜਿੰਨੀਆਂ ਵੀ ਦਵਾਈਆਂ ਹਸਪੀਟਲ ਚ ਆਉਂਦੀਆਂ ਵਾ, ਇਹਨਾਂ ਦੇ ਕੁਝ ਪੈਰਾਮੀਟਰਸ ਹੁੰਦੇ ਆ। ਉਹਨਾਂ ਪੈਰਾਮੀਟਰਸ ਨੂੰ ਕਲੀਅਰ ਕਰਨ ਤੋਂ ਬਾਅਦ ਹੀ ਇਹ ਦਵਾਈਆਂ ਹਸਪੀਟਲ ਦੇ ਵਿੱਚ ਜਾਂਦੀਆਂ। ਉਹ ਸਰਕਾਰ ਦਾ ਕੰਮ ਆ, ਉਹ ਸਾਡਾ ਪ੍ਰਾਈਵੇਟ ਪ੍ਰੈਕਟੀਸ਼ਨਰਸ ਦਾ ਕੰਮ ਨਹੀਂ ਹੈ। ਸਰਕਾਰ ਉਹਨਾਂ ਨੋਰਮਸ ਤੋਂ ਕਲੀਅਰ ਕਰਕੇ, ਜਿਸ ਤਰ੍ਹਾਂ ਕਿ ਇੱਕ ਹੁਣ ਇਸ ਤਰ੍ਹਾਂ ਹੈ ਕਿ ਵੀ ਜਿਹੜੀ ਵੀ ਕੋਈ ਆਯੁਰਵੈਦਿਕ ਦਵਾਈ ਹੈ, ਉਹ ਆਯੁਸ਼ ਡਿਪਾਰਟਮੈਂਟ ਤੋਂ ਪਾਸ ਹੋ ਕੇ ਹੀ ਜਾਏਗੀ। ਔਰ ਉਹਦੇ ਅੱਗੇ ਕੀ ਹੁੰਦਾ ਸੀ, ਆਯੁਰਵੈਦਿਕ ਦਵਾਈ ਦੇ ਬਾਹਰ ਜੋ ਲਿਖਿਆ ਹੁੰਦਾ ਸੀ ਉਹ ਪਾਇਆ ਨਹੀਂ ਸੀ ਹੁੰਦਾ, ਜੋ ਪਾਇਆ ਹੁੰਦਾ ਸੀ ਉਹ ਲਿਖਿਆ ਨਹੀਂ ਸੀ ਹੁੰਦਾ। ਲੇਕਿਨ ਹੁਣ ਐਸਾ ਨਹੀਂ ਹੈ। ਹੁਣ ਇੰਡੀਆ ਦੇ ਵਿੱਚ ਘੱਟੋ ਘੱਟ 10 ਜਗ੍ਹਾ ਇਹ ਐਨਾਲਿਟੀਕਲ ਲੈਬਸ ਲੱਗ ਗਈਆਂ, ਜਿਹੜੀਆਂ ਦੱਸ ਦਿੰਦੀਆਂ ਵੀ ਇਸ ਆਯੁਰਵੈਦਿਕ ਦਵਾਈ ਦੇ ਵਿੱਚ ਕੀ ਹੈ। ਔਰ ਇਸ ਕਰਕੇ ਹੁਣ ਜੋ ਪਾਇਆ ਜਾਂਦਾ ਉਹੀ ਲਿਖਿਆ ਜਾਂਦਾ ਤੇ ਜੋ ਲਿਖਿਆ ਜਾਂਦਾ ਉਹੀ ਪਾਇਆ ਜਾਂਦਾ।
ਹਾਂਜੀ ਸਰ, ਆਪਣਾ ਨਾਮ ਕੀ ਹੈ?
ਮੇਰਾ ਨਾਮ ਵੈਦਿਆ ਰਕੇਸ਼ ਸ਼ਰਮਾ ਹੈ। ਮੈਂ National Commission for Indian System of Medicine Board of Ethics Registration the president ਹੈ। ਭਾਰਤ ਸਰਕਾਰ ਦਾ ਇਹ ਕਮਿਸ਼ਨ ਹੈ ਔਰ ਮੈਂ ਜਿੱਤੇ ਨੈਸ਼ਨਲ ਸਾਡੀ ਜਿਹੜੀ ਇੰਟੀਗ੍ਰੇਟਿਡ ਐਸੋਸੀਏਸ਼ਨ ਹੈ ਆਯੁਰਵੇਦਾ ਯੂਨਾਨੀ ਦੀ, ਉਹਦੀ ਐਗਜ਼ੀਕਿਊਟਿਵ ਕਮੇਟੀ ਦੀ ਮੈਂਬਰ ਅਟੈਂਡ ਕਰ ਦੀ ਮੀਟਿੰਗ ਅਟੈਂਡ ਕਰਨ ਆਇਆ ਹੋਇਆ।
ਅਗਰ ਸਰ ਗੱਲ ਕਰੀਏ ਰਾਈਟ ਦੀ, ਜਿਵੇਂ ਡਾਕਟਰਾਂ ਦੇ ਰਾਈਟ ਆਪਣੇ ਕੀ ਬਣਦੇ ਨੇ, ਅਸੀਂ ਦੇਖਦੇ ਵੀ ਬਹੁਤ ਲੋਕਾਂ ਦੇ ਮਨਾਂ 'ਚ ਇੱਕ ਡਰ ਖੌਅ ਬਣਿਆ ਰਹਿੰਦਾ। ਕੀ ਰਾਈਟ ਹੋਣੇ ਚਾਹੀਦੇ ਨੇ ਇੱਕ ਡਾਕਟਰ ਦੀ ਜਿਹੜੀ ਸਿਸਟਮ?
ਦੇਖੀਏ, ਸਾਡਾ ਜਿਹੜਾ ਡਾਕਟਰਸ ਦੇ ਰਾਈਟਸ ਸੰਬੰਧੀ ਰੈਗੂਲੇਸ਼ਨ ਹੈ, ਉਹ 2023 ਚ ਵਾਪਸ ਪਬਲਿਸ਼ ਹੋਇਆ। ਇਹਦੇ ਤੋਂ ਪਹਿਲਾਂ 1982 ਚ ਪਬਲਿਸ਼ ਹੋਇਆ ਸੀਗਾ। ਇਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਰਾਈਟ ਹੈ, ਸਾਡੇ ਜਿਹੜੇ ਸਾਰੇ ਆਯੁਰਵੇਦ ਦੇ ਔਰ ਯੂਨਾਨੀ ਦੇ ਔਰ ਸਿੱਧਾ ਦੇ ਔਰ ਸੋਵਾ ਰਿਗਪਾ ਦੇ, ਇੰਡੀਅਨ ਸਿਸਟਮ ਆਫ ਮੈਡੀਸਿਨ ਦੇ ਜਿੰਨੇ ਵੀ ਗ੍ਰੈਜੂਏਟ ਹੈ, ਉਹ ਆਪਣੇ ਆਪ ਨੂੰ ਡਾਕਟਰ ਸ਼ਬਦ ਨਾਲ ਡਾਕਟਰ ਲਿਖ ਸਕਦੇ ਹੈ। ਇਹ ਸਾਡੇ ਰੈਗੂਲੇਸ਼ਨ ਨੇ ਪਾਵਰ ਦਿੱਤੀ ਹੈ। ਇਸ ਤੋਂ ਪਹਿਲਾਂ ਜਿਹੜੀ ਪਾਵਰ ਹੈ, Health and Family Welfare Ministry ਨੇ 2003 ਚ ਨੋਟੀਫਿਕੇਸ਼ਨ ਰਾਹੀਂ ਜਿਹੜੀ ਹੈ ਇਹ ਪਾਵਰ ਦਿੱਤੀ। ਨਹੀਂ ਤਾਂ ਸਾਡੇ ਆਯੁਰਵੈਦਿਕ ਡਾਕਟਰ ਨੂੰ ਜਾਂ ਯੂਨਾਨੀ ਡਾਕਟਰ ਨੂੰ ਵੀ ਡਾਕਟਰ ਨਹੀਂ ਲਿਖ ਸਕਦੇ, ਇਹ ਵੀ ਇੱਕ ਇਸ਼ੂ ਬਣਦਾ ਹੈ। ਉਹ ਬਿਲਕੁਲ ਇਸ਼ੂ ਖਤਮ ਹੋ ਗਿਆ। ਨੰਬਰ 2, ਸਾਡਾ ਜਿਹੜਾ ਸਿਲੇਬਸ ਹੈ, ਸਾਡਾ ਜਿਹੜਾ ਕਰਿਕੂਲਮ ਹੈ, ਉਸ ਕਰਿਕੂਲਮ 'ਚ ਜੇ ਕੁਝ ਬੱਚਾ ਪੜ੍ਹਦਾ ਹੈ, ਗ੍ਰੈਜੂਏਟ ਡਾਕਟਰ ਬਣਨ ਵਾਸਤੇ ਜੋ ਵੀ ਪੜ੍ਹਾਈ ਕਰਦਾ ਹੈ, ਜੇ ਉਹ ਕੋਈ ਆਪਰੇਸ਼ਨ ਜਿਵੇਂ ਐਨੋਰੈਕਟਲ ਆਪਰੇਸ਼ਨ ਹੈ ਜਾਂ ਸਿੰਪਲ ਡਿਲੀਵਰੀ ਕਰਾਣੀ ਹੈ, ਤਾਂ ਇਸ ਤਰ੍ਹਾਂ ਦੀ ਉਹ ਸਾਰੀ ਕਾਰਗੁਜ਼ਾਰੀ ਜਿਹੜਾ ਹੈ ਆਪਣੀ ਡਿਸਪੈਂਸਰੀ ਜਾਂ ਆਪਣੇ ਹਸਪੀਟਲ ਖੋਲ੍ਹ ਕੇ ਉਹ ਕਰ ਸਕਦਾ ਹੈ। ਔਰ ਜਿਹੜੀ ਚੀਜ਼ਾਂ ਦੀ ਟ੍ਰੇਨਿੰਗ ਲਿੱਤੀ ਹੈ, ਉਹ ਸਾਰੀ ਟ੍ਰੇਨਿੰਗ ਨੂੰ ਜੋ ਹੈ ਆਪਣੀ ਪ੍ਰੈਕਟਿਸ ਇੰਪਲੀਮੈਂਟ ਕਰ ਸਕਦਾ ਹੈ। ਔਰ ਪੋਸਟ ਗ੍ਰੈਜੂਏਸ਼ਨ ਕਰਨ ਤੋਂ ਬਾਅਦ, ਐਮਡੀ ਕਰਨ ਤੋਂ ਬਾਅਦ, ਆਯੁਰਵੇਦ ਯੂਨਾਨੀ ਦੋਨਾਂ 'ਚ ਸਪੈਸ਼ਲਾਈਜੇਸ਼ਨ ਹੈ, ਜਿਹੜੀ ਸਬਜੈਕਟ ਦੀ ਐਮਡੀ ਕਰੇਗਾ ਉਹਦੀ ਵੀ ਉਹ ਪ੍ਰੈਕਟਿਸ ਜਿਹੜੀ ਹੈ ਕਰ ਸਕਦਾ ਹੈ।
ਭਾਰਤ ਸਰਕਾਰ ਆਯੁਸ਼ ਮੰਤਰਾਲੇ ਜਾਂ ਸਾਡੀ ਜਿਹੜੀ ਭੂਤਪੂਰਵ ਸੀਸੀਐਮ ਹੈ, ਉਹਨੇ 58 ਸਰਜਰੀ ਕਰਨ ਵਾਸਤੇ ਸਾਡੇ ਜਿਹੜੇ ਗ੍ਰੈਜੂਏਟਸ ਹੈ ਆਯੁਰਵੇਦਾ ਦੇ, ਉਹਨਾਂ ਨੂੰ, ਪੋਸਟ ਗ੍ਰੈਜੂਏਟਸ ਨੂੰ ਅਲਾਉ ਕੀਤਾ ਹੈ, ਤਾਂ ਇਹ 58 ਸਰਜਰੀਜ਼ ਵੀ ਕਰ ਸਕਦੀ ਹੈ। ਇਹਦੀ ਬਕਾਇਦਾ ਨੋਟੀਫਿਕੇਸ਼ਨ ਹੋਈ ਹੋਈ ਹੈ, ਤਾਂ ਉਸ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਲੋਕਾਂ ਨੂੰ ਨਹੀਂ ਤਾਂ ਇਹ ਹੁੰਦਾ ਵੀ ਇਹ ਡਾਕਟਰ ਆਯੁਰਵੇਦ ਦੇ ਨੇ, ਕੀ ਸਰਜਰੀ ਕਰ ਸਕਦੇ ਆ? ਉਹ 58 ਸਰਜਰੀਆਂ ਦੇ ਨਾਂ ਲਿਖੇ ਹੈ ਵੀ ਇੰਨੀ ਸਰਜਰੀਆਂ ਜਿਹੜੀਆਂ ਸਾਡੇ ਡਾਕਟਰ ਕਰ ਸਕਦੇ ਆ। ਇਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਵੀ ਇਹਨਾਂ ਦੇ ਰਾਈਟਸ ਕਿਆ ਹੈ, ਇੱਕ ਜਿਹੜੇ ਰਾਈਟਸ ਡਾਕਟਰ ਦੇ ਸਾਰੇ ਹੁੰਦੇ ਆ, ਸਾਰੇ ਰਾਈਟਸ ਹੈ। ਇਹ ਇਲਨੈਸ ਸਰਟੀਫਿਕੇਟ ਦੇ ਸਕਦੇ ਹੈ, ਫਿਟਨੈਸ ਸਰਟੀਫਿਕੇਟ ਦੇ ਸਕਦੇ ਹੈ, ਡਿਸੇਬਿਲਿਟੀ ਦਾ ਸਰਟੀਫਿਕੇਟ ਦੇ ਸਕਦੇ ਹੈ। ਉਹ ਟਾਈਮ ਟੂ ਟਾਈਮ ਹੋਰ ਵੀ ਜਿਹੜੀ ਰਿਕੁਆਇਰਮੈਂਟ ਹੈ ਸਰਟੀਫਿਕੇਟ ਦੀ, ਸਰੀਰ ਨਾਲ ਲੈ ਕੇ, ਉਹ ਸਾਰੇ ਤਰ੍ਹਾਂ ਦੇ ਸਰਟੀਫਿਕੇਟ ਦੇ ਸਕਦੇ ਹੈ। ਇਹ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਜਿੰਨੀਆਂ ਵੀ ਕੋਈ ਟ੍ਰੇਨਿੰਗਾਂ ਕਰਨਗੇ, ਉਹਨਾਂ ਟ੍ਰੇਨਿੰਗਸ ਦੀ ਜਿਹੜੀ ਵੀ ਚੀਜ਼ ਸਿੱਖ ਕੇ ਆਉਣਗੇ, ਆਥੋਰਾਈਜ਼ਡ ਇੰਸਟੀਚਿਊਟ ਤੋਂ ਸਿੱਖ ਕੇ ਆਉਣਗੇ, ਤਾਂ ਉਸ ਟ੍ਰੇਨਿੰਗ ਦਾ ਫਾਇਦਾ ਆਪਣੀ ਪ੍ਰੈਕਟਿਸ ਕਰ ਸਕਦੇ ਹੈ। ਇਸੇ ਤਰ੍ਹਾਂ ਇਹਨਾਂ ਨੂੰ ਵੀ ਪੂਰਾ ਰਾਈਟ ਹੋਏਗਾ ਅੰਡਰ ਐਕਟ 1872, ਜਿਹੜਾ ਹੁਣ ਨਿਆਇ ਸੰਹਿਤਾ 'ਚ ਕਨਵਰਟ ਹੋ ਗਿਆ, ਤਾਂ ਇਹ ਵੀ ਐਵੀਡੈਂਸ ਦੇ ਸਕਦੇ ਹੈ, ਇਹ ਵੀ ਜਾਂਚ ਪੜਤਾਲ ਦਾ ਹਿੱਸਾ ਬਣ ਸਕਦੇ ਹੈ। ਤਾਂ ਇਸ ਤਰ੍ਹਾਂ ਦੇ ਇਹਨਾਂ ਦੇ ਬਹੁਤ ਸਾਰੇ ਹੋਰ ਵੀ ਰਾਈਟਸ ਹੈ, ਜਿਹੜੇ ਕਿ ਇਹਨਾਂ ਦੇ ਕਰਿਕੂਲਮ ਔਰ ਸਿਲੇਬਸ ਤੋਂ ਬੜੇ ਕਲੀਅਰ ਹੋ ਜਾਂਦੇ ਹੈ। ਉਹ ਸਾਰੀ ਚੀਜ਼ਾਂ ਇਹ ਆਪਣੀ ਪ੍ਰੈਕਟਿਸ ਦੇ ਦੌਰਾਨ ਕਰ ਸਕਦੇ ਹੈ।
ਇੰਗਲਿਸ਼ ਮੈਡੀਸਨ ਦਵਾਈ ਦੇ ਸਕਦੇ ਹੋ?
ਦੇਖੋ ਜੀ, ਇੰਗਲਿਸ਼ ਮੈਡੀਸਨ ਦਵਾਈ ਦਾ ਇੰਨਾ ਇਹ ਹੈ ਵੀ ਸਟੇਟ ਦਾ ਆਪਣਾ ਪਰਵਿਊ ਹੁੰਦਾ ਹੈ, ਆਪਣਾ ਐਕਟ ਹੁੰਦਾ ਹੈ। ਅਗਰ ਉਹ ਅਲਾਉ ਕਰਦਾ ਹੈ ਤਾਂ ਦੇ ਸਕਦੇ ਹੈ। ਅਗਰ ਸਟੇਟ, ਕਿਉਂਕਿ ਜਿਹੜਾ ਹੈਲਥ ਹੈ ਸਟੇਟ ਸਬਜੈਕਟ ਹੈ, ਭਾਰਤ ਸਰਕਾਰ ਦੇ ਕੋਲ ਐਜੂਕੇਸ਼ਨ, ਮੈਡੀਕਲ ਐਜੂਕੇਸ਼ਨ ਬਾਰੇ ਸੰਬੰਧੀ ਸਾਰੀ ਚਰਚਾ ਹੁੰਦੀ ਹੈ ਔਰ ਜਿਹੜਾ ਹੈਲਥ ਸਰਵਿਸਿਜ਼ ਹੈ, ਸਟੇਟ ਨੂੰ ਜਿਹੜੀ ਹੈਲਥ ਸਰਵਿਸ ਪ੍ਰੋਵਾਈਡ ਕਰਾਣੀ ਹੈ, ਉਹ ਸਟੇਟ ਦਾ ਸਬਜੈਕਟ ਹੁੰਦਾ ਹੈ। ਜਿਵੇਂ ਮਹਾਰਾਸ਼ਟਰ 'ਚ ਬਿਲਕੁਲ ਐਲੋਪੈਥੀ ਦਵਾਈ ਦੇ ਸਕਦੇ ਹੈ, ਹਰਿਆਣੇ 'ਚ ਬਿਲਕੁਲ ਦੇ ਸਕਦੇ ਹੈ, ਯੂਪੀ 'ਚ 18 ਦਵਾਈਆਂ ਨੂੰ ਅਲਾਉ ਕੀਤਾ ਹੋਇਆ ਹੈ। ਇੱਥੇ ਵੀ ਮੈਂ ਜਿੱਥੇ ਤੱਕ ਜਾਣਦਾ, ਗਰੇਵਾਲ ਮੈਡਮ ਦੇ ਟਾਈਮ ਦਾ ਇੱਕ ਬਹੁਤ ਪੁਰਾਣਾ ਜਿਹੜਾ ਹੈ ਨੋਟੀਫਿਕੇਸ਼ਨ ਹੋਇਆ ਹੋਇਆ ਹੈ, ਜਿਹਦੇ 'ਚ ਪੰਜਾਬ ਵੱਲੋਂ ਵੀ ਉਹ ਜਿਹੜਾ ਸਾਡੇ ਪ੍ਰੈਕਟੀਸ਼ਨਰ ਨੂੰ ਇਹਦੇ ਵਾਸਤੇ ਅਲਾਉ ਕੀਤਾ ਹੋਇਆ ਹੈ।
ਸਰ, ਪੰਜਾਬ ਸਰਕਾਰ ਵੱਲੋਂ ਆਯੁਰਵੈਦਿਕ ਹਸਪੀਟਲ ਖੋਲ੍ਹ ਦਿੱਤੇ ਗਏ ਨੇ, ਪਰ ਅਸੀਂ ਗੱਲ ਕਰਦੇ ਹਾਂ ਕਿ ਡਾਕਟਰਾਂ ਦੀ ਇੰਨੀ ਵੱਡੀ ਪੱਧਰ ਤੇ ਘਾਟ ਹੈ, ਲੋਕ ਚਾਹੁੰਦੇ ਵੀ ਨੇ ਦਵਾਈਆਂ ਲੈ ਕੇ ਆਯੁਰਵੈਦਿਕ, ਪਰ ਉਹਦੇ ਲਈ ਕਿਉਂ ਨਹੀਂ ਸੈਂਟਰ ਸਰਕਾਰ ਵੀ ਇਹਦੇ ਲਈ ਗੰਭੀਰਤਾ ਲੈਂਦੀ ਵੀ ਪੰਜਾਬ ਦੇ ਵਿੱਚ ਹਸਪੀਟਲਾਂ ਨੂੰ ਪ੍ਰੋਵਾਈਡ ਕਰੇ, ਆਯੁਰਵੈਦਿਕ ਦਵਾਈਆਂ ਦਿੱਤੀਆਂ ਜਾਣ ਲੋਕਾਂ ਨੂੰ, ਜਿਹੜੇ ਜਾਣਕਾਰੀ ਬਹੁਤ ਦਿੰਦੇ ਨੇ?
ਇਹ ਜਿਹੜਾ ਤੁਹਾਡਾ ਪ੍ਰਸ਼ਨ ਹੈ, ਇਹਦੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈ। ਨਾ ਤਾਂ ਮੈਂ ਕੇਂਦਰ ਸਰਕਾਰ ਦਾ ਅਧਿਕਾਰੀ ਹਾਂ, ਨਾ ਪੰਜਾਬ ਸਰਕਾਰ ਦਾ ਅਧਿਕਾਰੀ ਹਾਂ। ਮੈਂ ਕਮਿਸ਼ਨ 'ਚ ਇੱਕ ਪ੍ਰੈਜ਼ੀਡੈਂਟ ਹੈ। ਕਮਿਸ਼ਨ ਜਿਹੜਾ ਹੈ ਪਾਰਲੀਮੈਂਟ ਤੋਂ ਬਣਿਆ ਆਟੋਨੋਮਸ ਬੋਰਡ ਹੈ। ਉਹ ਸਾਡਾ ਕੰਮ ਹੈ ਜਿਹੜੇ ਪ੍ਰਾਈਵੇਟ ਪ੍ਰੈਕਟੀਸ਼ਨਰਸ ਹੈ, ਇਹਨਾਂ ਵਾਸਤੇ ਪਾਲਿਸੀਜ਼ ਬਣਾਉਣਾ। ਪ੍ਰਾਈਵੇਟ ਪ੍ਰੈਕਟੀਸ਼ਨਰ ਵੀ ਕਹਾਂਗਾ ਨਾ, ਜਿਨ੍ਹਾਂ ਕੋਲ ਵੀ ਸਾਡਾ ਲਾਇਸੈਂਸ ਹੈ, ਉਹਨਾਂ ਵਾਸਤੇ ਪਾਲਿਸੀਜ਼ ਬਣਾਉਣਾ, ਰੈਗੂਲੇਸ਼ਨ ਬਣਾਉਣਾ, ਨੋਟੀਫਿਕੇਸ਼ਨ ਬਣਾਉਣਾ ਔਰ ਗਾਈਡਲਾਈਨ ਜਾਰੀ ਕਰਨਾ, ਇਹ ਸਾਡਾ ਕੰਮ ਹੈ। ਇਹਨਾਂ 'ਚ ਕੰਡਕਟ ਔਰ ਮਿਸਕੰਡਕਟ ਦੋਨੋਂ ਹੀ ਆ ਜਾਂਦੇ ਨੇ। ਕੰਡਕਟ ਜਿਹੜਾ ਕਰਦਾ ਹੈ, ਉਹਦੇ ਵਾਸਤੇ ਕੋਈ ਸਜ਼ਾ ਪ੍ਰਾਵਧਾਨ ਨਹੀਂ ਹੈ। ਜੇ ਕੋਈ ਮਿਸਕੰਡਕਟ ਕਰਦਾ ਹੈ ਤਾਂ ਉਹਦੇ 'ਚ ਵੀ ਉਹਨੂੰ ਪੈਨਲਟੀ ਦਾ ਔਰ ਸਜ਼ਾਵਾਂ ਦਾ ਪ੍ਰਾਵਧਾਨ ਹੁੰਦਾ ਹੈ।